ਕਿਨਾਰਾ ਸੰਗ ਵਿਛੜਿਆ ਸਾਰਾ, ਸਰਸਾ ਨਦੀ ਦਾ ਕਿਨਾਰਾ ਸੰਗ ਵਿਛੜਿਆ ਸਾਰਾ। ਹੋਣੇ ਮੇਲ ਨਾ ਦੁਬਾਰਾ, ਹੋਣੇ ਮੇਲ ਨਾ ਦੁਬਾਰਾ, ਡਾਢੇ ਜ਼ੁਲਮ ਨਕੀਬਾਂ ਦੇ। ਫਿਰ ਵੀ ਆਖੇ ਰਾਜਾ ਜੋਗੀ ਇਹ ਖੇਲ ਨੇ ਨਸੀਬਾਂ ਦੇ। ਆਖੇ ਰਾਜਾ ਜੋਗੀ ਇਹ ਖੇਲ ਨੇ ਨਸੀਬਾਂ ਦੇ। ਆਖੇ ਰਾਜਾ ਜੋਗੀ ਇਹ ਖੇਲ ਨੇ ਨਸੀਬਾਂ ਦੇ। ਸਾਰੇ ਪੜ੍ਹਿਓ। ਸਰਸਾ ਨਦੀ ਦਾ ਕਿਨਾਰਾ ਸੰਗ ਵਿਛੜਿਆ ਸਾਰਾ, ਸਰਸਾ
ਨਦੀ ਦਾ ਕਿਨਾਰਾ ਸੰਗ ਵਿਛੜਿਆ ਸਾਰਾ।
ਹੋਣੇ ਮੇਲ ਨਾ ਦੁਬਾਰਾ, ਹੋਣੇ ਮੇਲ ਨਾ ਦੁਬਾਰਾ, ਡਾਢੇ ਜ਼ੁਲਮ ਨਕੀਬਾਂ ਦੇ। ਫਿਰ ਵੀ ਆਖੇ ਰਾਜਾ ਜੋਗੀ ਇਹ ਖੇਲ ਨੇ ਨਸੀਬਾਂ ਦੇ। ਆਖੇ ਬਾਜਾਂ ਵਾਲਾ ਏ ਖੇਲ ਨੇ ਨਸੀਬਾਂ ਦੇ। ਆਖੇ ਕਲਗੀਆਂ ਵਾਲਾ ਏ ਖੇਲ ਨੇ ਨਸੀਬਾਂ ਦੇ। ਸਰਸਾ ਦਿਖਾਈ ਨਾ ਤੂੰ ਰੱਖ ਪੂਰੇ ਵੈਰੀਆਂ ਦੇ ਪੱਖ, ਸਰਸਾ ਦਿਖਾਈ ਨਾ ਤੂੰ ਰੱਖ ਪੂਰੇ ਵੈਰੀਆਂ ਦੇ ਪੱਖ। ਆ ਰਾਵਾਂ ਕਰਤੀਆਂ ਵੱਖ, ਰਾਵਾਂ ਕਰਤੀਆਂ ਵੱਖ, ਸਾਥ ਛੁੱਟ ਗਏ ਗਰੀਬਾਂ ਦੇ। ਫਿਰ ਵੀ ਆਖੇ ਰਾਜਾ ਜੋਗੀ ਇਹ ਖੇਲ ਨੇ ਨਸੀਬਾਂ ਦੇ। ਆਖੇ ਰਾਜਾ ਜੋਗੀ ਇਹ ਖੇਲ ਨੇ ਨਸੀਬਾਂ ਦੇ। ਆਖੇ ਬਾਜਾਂ ਵਾਲਾ ਇਹ ਖੇਲ ਨੇ ਨਸੀਬਾਂ ਦੇ। ਆਹਾ।
ਸੁਣਿਓ ਜਰਾ। ਮੁਖੋਂ ਦੁੱਖ ਨਾ ਸੁਣਾਉਂਦੇ, ਨੈਣੋਂ ਨੀਰ ਨਾ ਬਹਾਂਦੇ। ਚਿਹਰੇ ਤੇ ਮੁਸਕਰਾਹਟ ਹੈ ਸਤਿਗੁਰਾਂ ਦੇ। ਆਪਣਾ ਬੱਚਾ ਨਾ ਥੋੜਾ ਸਮਾਂ ਲੇਟ ਵੀ ਹੋ ਜਾਵੇ ਸਕੂਲ ਤੋਂ, ਭਾਦੀ ਬਣ ਜਾਂਦੀ ਹੈ ਸਾਰਿਆਂ ਦੇ, ਅੱਖਾਂ ਤੋਂ ਪਰੇ ਹੋ ਜੇ, ਓਹਲੇ ਹੋ ਜੇ। ਦੇਖੋ ਸਤਿਗੁਰੂ ਕਲਗੀਆਂ ਵਾਲਿਆਂ ਦਾ ਚਿਹਰਾ, ਹੱਸ ਹੱਸ ਕੇ ਕੁਰਬਾਨੀਆਂ ਦਿੱਤੀਆਂ, ਮਾਲਕ ਦੀ ਰਜ਼ਾ 'ਚ ਰਹੇ, ਮਾਲਕ ਦੇ ਹੁਕਮ ਨੂੰ ਪ੍ਰਵਾਨ ਕੀਤਾ ਖਿੜੇ ਮੱਥੇ। ਤੇ ਮਾਛੀਵਾੜੇ ਦੀ ਧਰਤੀ ਤੇ ਆ ਕੇ ਆਪਣਾ ਹਾਲ ਬਿਆਨ ਕੀਤਾ ਉਸ ਮਾਲਕ ਨੂੰ, ਮਿੱਤਰ ਪਿਆਰੇ ਨੂੰ, ਹਾਲ ਮੁਰੀਦਾਂ ਦਾ ਤੁਧ ਬਿਨ ਰੋਗ ਰਜਾਈਆਂ ਦਾ ਓਢਣ ਨਾਲ ਨਿਵਾਸਾਂ ਦੇ ਰਹਿਣਾ। ਸੂਲ ਸੁਰਾਹੀ ਖੰਜਰ ਪਿਆਲਾ ਵਿੰਗ ਕਸਾਈਆਂ ਦਾ ਸਹਿਣਾ, ਜਾਰੜੇ ਦਾ ਸਾਨੂੰ ਸੱਥਰ ਚੰਗਾ ਭੱਟ ਖਿੜਿਆਂ ਦਾ ਮਿੱਤਰ ਪਿਆਰੇ।
ਰਹਿਣਾ, ਹਾਲ ਮੁਰੀਦਾਂ ਦਾ ਕਹਿਣਾ।
ਕੈਸਾ ਚਿਹਰਾ ਸਤਿਗੁਰਾਂ ਦਾ। ਮੁਖੋਂ ਦੁੱਖ ਨਾ ਸੁਣਾਉਂਦੇ, ਨੈਣੋਂ ਨੀਰ ਨਾ ਬਹਾਂਦੇ। ਮੁਖੋਂ ਦੁੱਖ ਨਾ ਸੁਣਾਉਂਦੇ, ਨੈਣੋਂ ਨੀਰ ਨਾ ਬਹਾਂਦੇ। ਉਹ ਭਾਣਾ ਮੰਨ ਤੁਰੇ ਜਾਂਦੇ, ਭਾਣਾ ਮੰਨ ਤੁਰੇ ਜਾਂਦੇ, ਪਾਲ ਸ਼ਹਿਨਸ਼ਾਹ ਗਰੀਬਾਂ ਦੇ। ਫਿਰ ਵੀ ਆਖੇ ਰਾਜਾ ਜੋਗੀ ਏ ਖੇਲ ਨੇ ਨਸੀਬਾਂ ਦੇ, ਆਖੇ ਰਾਜਾ ਜੋਗੀ ਏ ਖੇਲ ਨੇ, ਆਖੇ ਬਾਜਾਂ ਵਾਲਾ ਏ ਖੇਲ ਨੇ, ਆਖੇ ਰਾਜਾ ਜੋਗੀ ਏ ਖੇਲ ਨੇ ਨਸੀਬਾਂ ਦੇ, ਆਖੇ ਰਾਜਾ ਜੋਗੀ ਏ ਖੇਲ ਨੇ। ਜਦੋਂ ਕੋਈ ਦੁੱਖ ਆਉਂਦਾ ਨਾ, ਦੁੱਖ ਆਪਣੇ ਤੇ ਛਿਣ ਦੇ ਵਿੱਚ ਹੀ ਮਾਲਕ ਨੂੰ ਉਲਾਂਭੇ ਦੇਣ ਲੱਗ ਜਾਂਦੇ ਆ ਉਹਦੇ, ਐ ਰੱਬਾ ਤੂੰ ਆ ਕੀ ਕੀਤਾ, ਉਲਾਂਭੇ ਦੇਣ ਲੱਗ ਜਾਂਦੇ ਆ ਨਾ ਆਪਾਂ। ਦਸ ਵਸਤੂ ਲੈ ਪਾਛੇ ਪਾਵੈ, ਏਕ ਵਸਤ ਕਾਰਨ ਵਿਖੋਟ ਗਵਾਵੈ। ਉਹ ਭੁੱਲ ਜਾਂਦੇ ਆ ਕਿ ਇੰਨੇ ਸੁੱਖ ਵੀ ਦਿੱਤੇ ਨੇ ਸਾਨੂੰ, ਦਸ ਸੁੱਖ ਦਿੱਤੇ ਨੇ, ਇੱਕ ਦੁੱਖ ਆ ਗਿਆ ਜਦੋਂ ਹੀ ਉਲਾਂਭਾ ਮਾਲਕ। ਤੇ ਸਤਿਗੁਰਾਂ ਨੇ ਕੋਈ ਉਲਾਂਭਾ ਦਿੱਤਾ ਨਹੀਂ। ਖੁਦ ਰਹਿਬਰ, ਖੁਦ ਅਕਾਲ ਪੁਰਖ ਮਾਲਕ, ਜੋ ਕੁਝ ਤਕਦੀਰ ਆਖਿਆ ਉਦਾਂ ਹੀ।
ਉਦਾਂ ਹੀ ਹੋਣਾ, ਉਦਾਂ ਹੀ ਹੋਵੇਗਾ। ਅਸੀਂ ਸ਼ਰੀਕ ਨਹੀਂ ਬਣਨਾ ਉਸ ਮਾਲਕ ਦੇ। ਨੈਣੋਂ ਨੀਰ ਨਾ ਬਹਾਂਦੇ, ਮੁਖੋਂ ਦੁੱਖ ਨਾ ਸੁਣਾਉਂਦੇ, ਭਾਣਾ ਮੰਨ ਤੁਰੇ ਜਾਂਦੇ ਪਾਲ ਸ਼ਹਿਨਸ਼ਾਹ ਗਰੀਬਾਂ ਦੇ। ਹੁਣ ਗਰੀਬ ਕਿਹਨੂੰ ਕਿਹਾ? ਇੱਥੇ ਗਰੀਬ ਨਿਰਧਨ ਨੂੰ ਨਹੀਂ ਕਿਹਾ, ਭਾਵ ਜਿਹਦੇ ਕੋਲੇ ਮਾਇਆ ਨਹੀਂ, ਜਿਹਦੇ ਕੋਲੇ ਸਾਰਾ ਕੁਝ ਹੁੰਦੇ ਹੋਏ ਵੀ ਹਿਰਦੇ ਦੇ ਵਿੱਚ ਨਿਮਰਤਾ ਹੈ, ਗਰੀਬੀ ਹੈ, ਜਿਹੜਾ ਗੁਰੂਆਂ ਨੂੰ ਪ੍ਰੇਮ ਕਰਦਾ ਹੈ, ਗੁਰੂ ਦੀ ਬਣਾਈ ਦੁਨੀਆ ਨੂੰ, ਸੰਗਤ ਨੂੰ ਪ੍ਰੇਮ ਕਰਦਾ ਹੈ, ਉਹਨਾਂ ਦੇ ਯਾਰ ਹੈ, ਉਹਨਾਂ ਦੇ ਸ਼ਹਿਨਸ਼ਾਹ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ, ਬਾਬਾ ਨਾਨਕ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਕਹਿਆ ਕਰਨਾ ਦਿੱਤਾ ਲੈਣਾ, ਗਰੀਬਾਂ ਨਾਥਾ ਤੇਰਾ ਮਾਣਾ। ਫਿਰ ਪੜਿਓ ਸਮਾਪਤੀ ਦਾ ਅੰਤਰਾ। ਮੁਖੋਂ ਦੁੱਖ ਨਾ ਸੁਣਾਂਦੇ, ਨੈਣੋਂ ਨੀਰ ਨਾ ਬਹਾਂਦੇ। ਮੁਖੋਂ
ਦੁੱਖ ਨਾ ਸੁਣਾਂਦੇ, ਨੈਣੋਂ ਨੀਰ ਨਾ ਵਹਾਂਦੇ।
ਮੁਖੋਂ ਦੁੱਖ ਨਾ ਸੁਣਾਂਦੇ, ਨੈਣੋਂ ਨੀਰ ਨਾ ਬਹਾਂਦੇ।
ਦੁੱਖ ਨਾ ਸੁਣਾਂਦੇ, ਨੈਣੋਂ ਨੀਰ ਨਾ ਵਹਾਂਦੇ।
ਉਹ ਭਾਣਾ ਮੰਨ ਤੁਰੇ ਜਾਂਦੇ, ਭਾਣਾ ਮੰਨ ਤੁਰੇ ਜਾਂਦੇ ਪਾਲ ਸ਼ਹਿਨਸ਼ਾਹ ਗਰੀਬਾਂ ਦੇ। ਫਿਰ ਵੀ ਆਖੇ ਰਾਜਾ ਜੋਗੀ ਇਹ ਖੇਲ ਨੇ ਨਸੀਬਾਂ ਦੇ। ਆਖੇ ਰਾਜਾ ਜੋਗੀ ਇਹ ਖੇਲ ਨੇ। ਪੜੋ ਸਾਰੇ। ਆਖੇ ਬਾਜਾਂ ਵਾਲਾ ਇਹ ਖੇਲ ਨੇ ਨਸੀਬਾਂ ਦੇ। ਆਖੇ ਕਲਗੀਆਂ ਵਾਲਾ ਇਹ ਖੇਲ ਨੇ। ਆਖੇ ਬਾਜਾਂ ਵਾਲਾ ਇਹ ਖੇਲ ਨੇ। ਆਖੇ ਕਲਗੀਆਂ ਵਾਲਾ ਇਹ ਖੇਲ ਨੇ ਨਸੀਬਾਂ ਦੇ। ਆਖੇ ਬਾਜਾਂ ਵਾਲਾ ਇਹ ਖੇਲ ਨੇ ਨਸੀਬਾਂ ਦੇ। ਮੁਖੋਂ ਦੁੱਖ ਨਾ ਸੁਣਾਂਦੇ, ਨੈਣੋਂ ਨੀਰ ਨਾ ਬਹਾਂਦੇ। ਮੁਖੋਂ ਦੁੱਖ ਨਾ ਸੁਣਾਂਦੇ ਗਰੀਬਾਂ ਦੇ। ਫਿਰ ਵੀ ਆਖੇ ਰਾਜਾ ਜੋਗੀ ਇਹ ਖੇਲ ਨੇ ਨਸੀਬਾਂ ਦੇ। ਪੜੋ। ਫਿਰ ਵੀ ਆਖੇ ਰਾਜਾ ਜੋਗੀ ਇਹ ਮਿਲ ਕੇ ਆਖੇ ਬਾਜਾਂ ਵਾਲਾ ਏ, ਸਾਰੇ ਜਪੋ। ਆਖੇ ਰਾਜਾ ਜੋਗੀ ਏ,
ਨਸੀਬਾਂ।
ਫਿਰ ਵੀ ਆਖੇ ਬਾਜਾਂ ਵਾਲਾ ਏ,
ਨਸੀਬਾਂ ਦੇ।
ਆਖੇ ਕਲਗੀਆਂ ਵਾਲਾ ਏ,
ਨਸੀਬਾਂ ਦੇ।
ਆਖੇ ਰਾਜਾ ਜੋਗੀ ਏ,
ਨਸੀਬਾਂ ਦੇ।
ਆਖੇ ਬਾਜਾਂ ਵਾਲਾ ਏ।
ਨਸੀਬਾਂ ਦੇ।
ਵਾਹ ਵਾਹ, ਰਜਾ ਚ ਨੇ।